ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਗਾਜੀਪੁਰ ਪਹੁੰਚੇ ਹਾਂ ਜੀ, ਜਿਸ ਨੂੰ ਤਹਿਸੀਲ ਸਮਾਣਾ ਤੇ ਜ਼ਿਲ੍ਹਾ ਪਟਿਆਲਾ ਲੱਗਦਾ ਹੈਗਾ ਜੀ। ਇਸ ਪਿੰਡ ਦੀ ਵੋਟ ਲਗਭਗ 12 ਤੇ 1300 ਹੈਗੀ ਹੈਗੀ ਜੀ। ਤੇ ਅੱਜ ਫਿਰ ਆਪਾਂ ਹੁਣ ਗਾਜੀਪੁਰ ਪਿੰਡ ਦਾ ਬੋਰਡ ਕਰਦੇ ਹਾਂ ਸਾਫ਼, ਫਿਰ ਆਪਾਂ ਚੱਲਦੇ ਹਾਂ ਗਾਜੀਪੁਰ ਦੇ ਪਿੰਡ ਵਿੱਚ ਜੀ। ਤੁਹਾਨੂੰ ਆਪਾਂ ਗਾਜੀਪੁਰ ਦੀ ਹਰ ਇੱਕ ਗਲੀ ਤੇ ਫਿਰਨੀ ਦਿਖਾਵਾਂਗੇ। ਅੱਜ ਆਪਾਂ ਬੋਰਡ ਕਰਦੇ ਹਾਂ ਸਾਫ਼ ਜੀ। ਤੇ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਜੀ, ਇੱਥੇ ਆ ਡੇਰਾ ਬਾਬਾ ਰਾਜਾ ਰਾਮ ਜੀ, ਤੇ ਆਪਾਂ ਤੁਹਾਨੂੰ ਡੇਰਾ ਵੀ ਦਿਖਾਵਾਂਗੇ ਤੇ ਨਾਲ ਆਪਾਂ ਪਿੰਡ ਵਿੱਚ ਵੀ ਚੱਲਾਂਗੇ। ਓਕੇ ਜੀ।
ਵੀਡੀਓ ਬਣ ਰਹੀ ਆ ਪੂਰੀ ਬਈ, ਵੀਡੀਓ ਬਣਾ ਬਈ, ਬਣਾ।
ਹਾਂ। ਸਾਹੀ ਗਲੀ ਫਿਰ ਕਹੇਂਗੀ ਇੱਕ ਹੋਰ।
ਆਹੀ ਆਪਣੇ ਅੱਗੇ ਤੇ ਆ।
ਇੱਥੋਂ ਹੁਣ ਹੌਲੀ ਕਰ ਲਿਓ।